ਲਓ ਜੀ, ਪਰਾਲੀ ਵਾਲਾ ਗੋਬਰ ਗੈਸ ਆ ਗਿਆ, ਬਾਇਓਗੈਸ। ਇਹਦੇ ਵਿੱਚ ਆਪਾਂ ਨੂੰ ਕੀ ਚਾਹੀਦਾ? ਪਰਾਲੀ ਤੇ ਗੋਹਾ। ਇਸ ਤਰ੍ਹਾਂ ਦਾ ਪਹਿਲਾਂ ਟੈਂਕ ਬਣਾਉਣਾ, ਉੱਪਰ ਦੀ ਪਰਾਲੀ ਤੇ ਗੋਬਰ ਗੈਸ, ਗੋਬਰ ਪਊਗਾ ਤੇ ਥੱਲੇ ਦੀ ਆਪਾਂ ਕੱਢ ਸਕਦੇ ਹਾਂ। ਥੱਲੇ ਆ ਨਟ ਲੱਗੇ ਹੋਏ ਆ, ਥੱਲੇ ਦੀ ਆਪਾਂ ਇਹ ਕੱਢ ਸਕਦੇ ਹਾਂ। ਤੇ ਕਰਨਾ ਕੀ ਆ, ਇੱਧਰ ਆ ਜਾਓ ਤੁਸੀਂ। ਪਝੱਤਰ ਪਰਸੈਂਟ ਪਰਾਲੀ ਲੈਣੀ ਆ ਤੇ ਪੱਚੀ ਪਰਸੈਂਟ ਗੋਹਾ ਲੈਣਾ, ਉਹ ਇਹਦੇ ਵਿੱਚ ਆਪਾਂ ਪਾ ਦੇਣਾ। ਪਝੱਤਰ ਪਰਸੈਂਟ ਪਰਾਲੀ ਪਾ ਦਿੰਨੀ ਆ, ਸੋਲਾਂ ਪਰਸੈਂਟ, ਸੋਲਾਂ ਕੁਆਂਟਲ ਪਰਾਲੀ ਪੈਣੀ ਹੈ ਇਹਦੇ ਵਿੱਚ ਤੇ ਚਾਰ ਕੁਆਂਟਲ ਗੋਹਾ ਪੈਣਾ। ਉਸ ਤੋਂ ਬਾਅਦ ਇਸ ਵਿੱਚ ਗੈਸ ਬਣਨੀ ਸ਼ੁਰੂ ਹੋ ਜਾਏਗੀ। ਇਸ ਦੇ ਇੱਥੇ ਪਾਈਪ ਲੱਗੀ ਹੋਵੇਗੀ, ਜਿਹੜੀ ਪਾਈਪ ਆ ਉਹ ਇਸ ਤਰ੍ਹਾਂ ਦੇ ਕੰਟੇਨਰ ਵਿੱਚ ਜਾਵੇਗੀ ਜਿਹੜਾ ਕਿ ਗੈਸ ਜਮ੍ਹਾਂ ਕਰੇਗਾ। ਇੱਥੇ ਗੈਸ ਜਮ੍ਹਾਂ ਹੋਵੇਗੀ, ਇੱਥੋਂ ਪਾਈਪ ਤੁਹਾਡੀ ਚੁੱਲ੍ਹੇ ਤੱਕ ਆਵੇਗੀ ਤੇ ਫਿਰ ਗੈਸ ਚੱਲ ਪਵੇਗਾ। ਸਾਰਾ ਸਿਸਟਮ ਇਸ ਤਰ੍ਹਾਂ ਦਾ ਹੈ। ਮਹੀਨੇ ਦੇ ਵਿੱਚ ਤਿੰਨ ਸਿਲੰਡਰ ਗੈਸ ਦੇ ਇਹ ਪੈਦਾ ਕਰੂਗਾ, ਇੰਨੀ ਕੁ ਇਹਦੀ ਸ਼ਮਤਾ।